ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਸਰਕਾਰੀ ਕੁਆਟਰ P W D ਦੇ ਕੁਆਟਰਾਂ ਦੇ ਵਿੱਚ ਗੋਲੀ ਚੱਲੀ ਹੈ। ਜੀ ਹਾਂ, ਦੱਸ ਦਈਏ ਕਿ ਕੁਆਟਰ ਦੇ ਵਿੱਚ ਕੁਝ ਨੌਜਵਾਨ ਆਏ ਹੋਏ ਸੀ ਜਿਨ੍ਹਾਂ ਕੋਲ ਹਥਿਆਰ ਸੀ, ਤਾਂ ਮੌਕੇ ਦੇ ਉੱਤੇ ਪੁਲਿਸ ਵੱਲੋਂ ਰੇਡ ਕੀਤੀ ਗਈ ਔਰ ਪੁਲਿਸ ਨੇ ਜਦ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਗਈ ਤਾਂ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ। ਫਿਲਹਾਲ ਕਿਸੇ ਨੂੰ ਗੋਲੀ ਨਹੀਂ ਲੱਗੀ ਔਰ ਕੋਈ ਜ਼ਖਮੀ ਨਹੀਂ ਦੱਸਿਆ ਜਾ ਰਿਹਾ ਹੈ ਔਰ ਇਲਾਕਾ ਨਿਵਾਸੀਆਂ ਵੱਲੋਂ ਦੱਸਿਆ ਗਿਆ ਕਿ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਲੋਕ ਸਹਿਮੇ ਹੋਏ ਨਜ਼ਰ ਆਏ ਨੇ, ਕਿਉਂਕਿ ਸਰਕਾਰੀ ਕੁਆਟਰ ਹੈ ਔਰ ਕੁਆਟਰਾਂ ਦੇ ਵਿੱਚ ਰਹਿਣ ਵਾਲੇ ਲੋਕ ਸੀ, ਉਹਨਾਂ ਦੇ ਬੱਚੇ ਬਾਹਰ ਖੇਡ ਰਹੇ ਹੁੰਦੇ ਸੀ ਤੇ ਗਲੀਆਂ ਦੇ ਵਿੱਚ ਜਦ ਗੋਲੀ ਚੱਲਦੀ ਹੈ ਤਾਂ ਪੂਰੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਉੱਥੇ ਦੱਸ ਦਈਏ ਕਿ ਇਲਾਕਾ ਨਿਵਾਸੀ ਵੱਲੋਂ ਦੱਸਿਆ ਗਿਆ ਕਿ ਨੌਜਵਾਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਨੇ, ਨੌਜਵਾਨਾਂ ਵੱਲੋਂ ਲੁੱਟ ਖੋਹਾਂ ਦਾ ਕੰਮ ਕੀਤਾ ਜਾਂਦਾ ਸੀ ਔਰ ਅੱਜ ਜਦ ਚਾਰ ਪੰਜ ਨੌਜਵਾਨ ਆਏ ਸੀ ਤਾਂ ਉਹਨਾਂ ਕੋਲ ਹਥਿਆਰ ਵੀ ਸੀ ਔਰ ਜਦ ਪੁਲਿਸ ਵੱਲੋਂ ਉਹਨਾਂ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਔਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਉੱਥੋਂ ਲੈ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, P W D department ਦੇ ਕੁਆਟਰ ਨੇ, ਜਿੱਥੇ ਮੁਲਾਜ਼ਮ ਰਹਿੰਦੇ ਨੇ ਔਰ ਮੁਲਾਜ਼ਮ ਦੇ ਪਰਿਵਾਰ ਰਹਿੰਦੇ ਨੇ। ਉਸੇ ਥਾਂ ਦੇ ਉੱਤੇ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਕਿਸੇ ਵੀ ਉੱਚ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਇਲਾਕਾ ਨਿਵਾਸੀਆਂ ਵੱਲੋਂ ਕਿਹਾ ਗਿਆ ਕਿ ਇੱਥੇ ਸੁਰੱਖਿਆ ਨੂੰ ਲੈ ਕੇ ਬਹੁਤ ਹੀ ਕੁਤਾਹੀ ਵਰਤੀ ਜਾ ਰਹੀ ਹੈ। ਸਾਡੇ ਪਰਿਵਾਰ ਇੱਥੇ ਰਹਿੰਦੇ, ਸਾਨੂੰ ਹਰ ਪਲ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ। ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਹਥਿਆਰ ਵੀ ਬਰਾਮਦ ਹੋਏ ਨੇ। ਹਥਿਆਰ ਲੈ ਕੇ ਉਹ ਕੁਆਟਰ ਦੇ ਵਿੱਚ ਆਏ ਹੋਏ ਸੀ, ਜਿੱਥੇ ਗੋਲੀ ਵੀ ਚੱਲੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕਿਸੇ ਵੀ ਉੱਚ ਅਧਿਕਾਰੀ ਦਾ ਬਿਆਨ ਸਾਹਮਣੇ ਨਹੀਂ ਆਇਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਔਰ ਪੁਲਿਸ ਵੱਲੋਂ ਜੋ ਵੀ ਬਿਆਨ ਜਾਰੀ ਕੀਤਾ ਜਾਏਗਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਮੈਂ P W D complex 'ਚ ਰਹਿੰਦੀ ਹਾਂ। ਇੱਥੇ ਨਾ ਸ਼ਾਮੀ ਗੋਲੀ ਚੱਲੀ ਸੀ। ਮੇਰਾ ਬੇਟਾ ਬਾਹਰ ਸਾਈਕਲ ਚਲਾ ਰਹੇ ਸੀ, ਸਾਰੇ ਬੱਚੇ ਬਾਹਰ। ਇੱਥੇ ਪਿੱਛੇ ਕੁਆਟਰ ਨੇ, ਇੱਕ ਕੁਆਟਰ ਹੈ ਜਿਹਦੇ 'ਤੇ ਬਹੁਤ ਇਲੀਗਲ ਬੰਦੇ, ਲੜਕੇ, ਬਹੁਤ ਗੰਦੇ ਗੰਦੇ ਲੜਕੇ ਆਉਂਦੇ ਜਾਂਦੇ ਰਹਿੰਦੇ ਨੇ ਔਰ ਬਹੁਤ ਬਹੁਤ ਤਾਦਾਦ 'ਚ ਆਉਂਦੇ ਨੇ, ਰਾਤ ਰਾਤ ਤੱਕ ਆਉਂਦੇ ਰਹਿੰਦੇ ਨੇ। ਮੈਂ ਪਲੀਜ਼ ਸਭ ਲਈ ਸੇਫਟੀ ਲਈ ਕਹਾਂਗੀ ਵੀ ਇੱਥੇ ਕੋਈ ਇੰਤਜ਼ਾਮ ਕੀਤਾ ਜਾਵੇ, ਬਿਲਕੁਲ ਸੇਫ ਮਾਹੌਲ ਨਹੀਂ ਹੈ।
ਅੱਜ ਕਿੰਨੀ ਕੁ ਪੁਲਿਸ ਆਈ, ਕਿਹੜੀ ਥਾਣੇ ਤੋਂ ਕੁਝ ਪਤਾ ਲੱਗਾ?
ਅ, ਮੈਨੂੰ ਇਹ ਨਹੀਂ ਪਤਾ ਕਿ ਪੁਲਿਸ ਕਿੱਥੋਂ ਆਈ, ਕਿਹੜੇ ਥਾਣੇ 'ਚੋਂ ਆਈ, because ਮੈਂ ਅੰਦਰ ਸੀਗੀ। ਮੈਂ ਜਦੋਂ ਬਾਹਰ ਆਈ ਹਾਂ, ਆਵਾਜ਼ ਸੁਣ ਕੇ ਇੱਕਦਮ ਅ, ਮੈਨੂੰ ਇੱਦਾਂ ਲੱਗਾ ਕਿ ਕੋਈ ਟਾਇਰ ਫਟਣ ਦੀ ਆਵਾਜ਼ ਆਈ ਹੈ ਜਾਂ ਕੁਛ ਪਟਾਕਾ ਵੱਜਿਆ ਵਾ। ਮੈਂ ਬਾਹਰ ਆਈ ਹਾਂ ਕਿਉਂਕਿ ਬੱਚੇ ਬਾਹਰ ਸਾਈਕਲ ਚਲਾ ਰਹੇ ਸੀ, ਮੇਰੇ ਘਰ ਗੈਸਟ ਆਏ ਹੋਏ ਸੀਗੇ ਅਤੇ ਮੈਂ ਬਾਹਰ ਆਈ ਅਤੇ ਸਾਰੀਆਂ ਬਹੁਤ ਘਬਰਾਈਆਂ ਹੋਈਆਂ ਸੀਗੀਆਂ। ਇਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਮ, ਇੱਥੇ ਗੋਲੀ ਚੱਲੀ ਹੈ ਅਤੇ ਆਪਾਂ ਕੀ ਕਰੀਏ? ਅਸੀਂ ਫਿਰ ਸਾਰੇ ਆਲੇ ਦੁਆਲੇ ਦੇਖਿਆ ਤਾਂ ਉਦੋਂ ਤੱਕ ਤਾਂ ਇੱਥੇ ਕੋਈ ਵੀ ਨਹੀਂ ਸੀਗਾ। ਪਰ ਬਹੁਤ ਛੋਟੇ ਬੱਚੇ ਨੇ, ਤਿੰਨ ਤਿੰਨ ਸਾਲ ਦੇ, ਦੋ ਦੋ ਸਾਲ ਦੇ, ਜੋ ਰਾਤ ਰਾਤ ਤੱਕ ਇੱਥੇ ਸਾਈਕਲਿੰਗ ਕਰਦੇ ਨੇ ਜਾਂ ਖੇਡਦੇ ਨੇ। ਉਹਨਾਂ ਬੱਚਿਆਂ ਦੀ ਸੇਫਟੀ ਲਈ ਸਾਨੂੰ ਪਲੀਜ਼ ਸਰਕਾਰ ਤੋਂ ਮੰਗ ਹੈ ਵੀ ਇੱਥੇ ਕੋਈ ਇੰਤਜ਼ਾਮ ਕੀਤਾ ਜਾਏ। ਇੱਥੇ ਲੇਡੀਜ਼ ਇਕੱਲੀਆਂ ਵੀ ਰਹਿੰਦੀਆਂ ਨੇ, ਜੋਬ ਕਰਦੀਆਂ ਨੇ, ਅਸੀਂ ਵੀ ਰਹਿੰਦੇ ਹਾਂ, ਇਕੱਲੇ ਹੁੰਦੇ ਹਾਂ, ਬਹੁਤ ਜਾਣੇ ਹੈ।
ਇਹ ਗੋਲੀ ਅੱਗੇ ਵੀ ਕਦੀ ਚੱਲੀ ਆ?
ਹਾਂਜੀ, ਇੱਥੇ ਬਹੁਤ ਨੋਰਮਲ ਹੈ। ਪਿੱਛੇ ਕੁਆਟਰ ਵਾਲੇ ਬਹੁਤ ਬਹੁਤ ਦੇਰ ਤੋਂ ਇਹਨਾਂ ਦੀ ਕਹਿ ਰਹੇ ਆ ਵੀ ਇੱਥੋਂ ਇਹਨਾਂ ਨੂੰ ਨਿਕਾਲਿਆ ਜਾਣਾ ਚਾਹੀਦਾ, ਇਹਨਾਂ ਨੂੰ ਇੱਥੇ ਨਹੀਂ ਰੱਖਿਆ ਦੇਣਾ ਚਾਹੀਦਾ।
ਮਤਲਬ ਮਤਲਬ ਇੱਕੋ ਕੁਆਟਰ ਇੱਕੋ ਹੀ ਹੈ। ਇੱਕੋ ਹੀ ਕੁਆਟਰ ਦਾ ਹੈਗਾ ਕਿ ਬਾਕੀ ਵੀ?
ਹਾਂਜੀ, ਨਹੀਂ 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 ਇੱਕੋ ਹੀ ਕੁਆਟਰ। ਦੇਖੋ ਜੀ, ਬਾਕੀ ਤੇ ਸਾਰੇ ਗਵਰਨਮੈਂਟ EMPLOYEE ਨੇ, ਕੋਈ ਚੌਂਕੀਦਾਰ ਹੈ, ਕੋਈ ਡਰਾਈਵਰ ਹੈ, ਹੈ ਨਾ, ਕੋਈ ਕਲਰਕ ਹੈ।
ਹਾਂਜੀ।
ਬਾਕੀ ਸਾਰੇ ਇੱਥੇ ਬੜੇ ਸ਼ਰੀਫ ਲੋਕ ਨੇ। ਮੈਨੂੰ ਇੱਥੇ ਰਹਿੰਦਿਆਂ ਬਾਰਾਂ ਸਾਲ ਹੋ ਗਏ ਨੇ। ਪਰ ਉਹ ਕੁਆਟਰ 'ਚ ਬਹੁਤ ਲੋਕ ਆਉਂਦੇ ਨੇ, ਬਹੁਤ ਵੰਨ ਸਵੰਨ ਤਰ੍ਹਾਂ ਦੇ, ਦੇਰ ਰਾਤ ਨੂੰ ਕਦੀ ਵੀ ਆਉਂਦੇ ਨੇ। ਇੱਕ ਵਾਰੀ ਤਾਂ ਇੱਥੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਆਈਆਂ ਸੀ, ਫਿਰ ਅਸੀਂ ਭੱਜੀਦਾ ਵੀ, ਵੇਖੀਦਾ ਵੀ ਬੱਚੇ ਬਾਹਰ, ਬਸ ਬੱਚਿਆਂ ਨੂੰ ਅੰਦਰ ਕਰਨ ਤੇ ਹੀ ਲੱਗੇ
ਸਮਝਦੇ ਨਾ ਜਦੋਂ ਕੋਈ ਗੱਡੀਆਂ ਆਉਂਦੀਆਂ ਇਲਾਕੇ ਦੇ ਵਿੱਚ ਜਾਂ ਤੁਹਾਡੇ ਘਰਾਂ 'ਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ?
ਬਿਲਕੁਲ ਜੀ, ਬਿਲਕੁਲ। ਅਸੀਂ ਕਈ ਵਾਰੀ ਘਰ ਨਹੀਂ ਹੁੰਦੇ, ਕਈ ਵਾਰੀ ਘਰ ਵੀ ਬਿਲਕੁਲ ਖਾਲੀ ਹੁੰਦੇ ਨੇ ਸਾਡੇ। ਇੱਥੇ ਕੁਛ ਕੁਛ ਵੀ ਸੇਫਟੀ ਨਹੀਂ ਹੈ।
ਸਰ ਸਰ ਸਰਕਾਰ ਨੂੰ ਕੀ ਮੰਗ ਕਰਦੇ ਹੋ ਜੀ?
ਵੀ ਕਾਈਂਡਲੀ ਇੱਥੇ ਸੇਫਟੀ ਵਧਾਈ ਜਾਵੇ, ਸਾਰੇ ਪਾਸੇ ਕੈਮਰੇ ਲੱਗੇ ਹੋਣ।
ਕੋਈ ਚੌਂਕੀਦਾਰ ਵਗੈਰਾ ਤੇ ਕੋਈ?
ਬਿਲਕੁਲ, ਇੱਥੇ ਇੱਥੇ ਕੋਈ ਬੰਦੋਬਸਤ ਕਰਨ, ਕੋਈ ਗਾਰਡ ਰੱਖਣ, ਕੋਈ ਇੱਥੇ ਜਿਵੇਂ ਪੁਲਿਸ ਦਾ ਕੋਈ ਗਨਮੈਨ ਇੱਥੇ ਤੈਨਾਤ ਹੋਵੇ, ਕੋਈ ਸਿਕਿਉਰਿਟੀ ਗਾਰਡ ਹੋਵੇ ਜਿਹਦੇ ਕੋਲ ਵੈਪਨ ਹੋਵੇ, ਜੋ ਜਾਨ ਮਾਲ ਦੀ ਸੁਰੱਖਿਆ ਦੀ ਰੱਖਿਆ ਕਰੇ, ਬਸ।
ਮੈਂ ਪ੍ਰਵੀਨ ਕੌਰ, ਮੈਂ ਕੁਆਟਰ ਨੰਬਰ ਪੱਚੀ P W D, ਕੁਆਟਰ ਨੰਬਰ ਪੱਚੀ ਵਿੱਚ P W D complex, Batala road.
ਕਿਹੜੇ ਕੁਆਟਰ ਹੈਗੇ ਜੇ?
ਹਾਂਜੀ, ਅੱਜ ਕੀ ਗੱਲ ਹੋਈ ਤੁਸੀਂ ਇਹ ਜਿਹੜਾ ਇਲਾਕਾ?
ਐ ਸਰ, ਅਸੀਂ ਦਰਬਾਰ ਸਾਹਿਬ ਗਏ ਸੀ ਤੇ ਮੇਰੇ ਇੱਥੋਂ ਨੌਨ ਚ ਹੈਗੇ, ਉਹਨਾਂ ਨੇ ਫੋਨ ਕੀਤਾ ਮਗਰ ਕਿ ਤੁਸੀਂ ਕਿੱਥੇ ਹੈਗੇ ਤੇ ਬੇਟਾ ਕਿੱਥੇ ਆ? ਤੇ ਮੈਂ ਕਿਹਾ ਉਹ ਤੇ ਇੱਥੇ ਹੀ ਹੈਗਾ ਵਾ ਤੇ ਮੈਂ ਤੇ ਦਰਬਾਰ ਸਾਹਿਬ ਆਈ ਹੋਈ ਆ। ਤੇ ਕਹਿੰਦੇ ਕਿ ਪਿੱਛੋਂ ਇੱਥੇ ਨਾ ਗੋਲੀ ਚੱਲ ਗਈ, ਇਸ ਤਰ੍ਹਾਂ ਇਸ ਤਰ੍ਹਾਂ, ਉਹ ਕੁਆਟਰ ਨੰਬਰ ਜਿਹੜੇ ਉਹ ਉਜਵਲ ਹੁਣੀ ਹੰਸ ਹੰਸ ਹੈ ਤੇ ਉਧਰ ਸੀਏ ਸਟਾਫ ਆਇਆ ਫੜਨ ਤੇ ਉੱਥੇ ਗੋਲੀ ਚੱਲ ਗਈ ਆ। ਤੇ ਮੈਂ ਜਦ ਫਿਰ ਬ- ਬੇਟੇ ਆਪਣੇ ਨੂੰ ਫੋਨ ਕੀਤਾ ਤੇ ਕਹਿੰਦਾ ਮੰਮਾ, ਮੈਂ ਇੱਥੇ ਗੱਡੀ ਧੋਂਦਾ ਪਿਆ ਪਾਪਾ ਦੇ ਨਾਲ ਹੀ।
ਹੂੰ ਜਿਨ੍ਹਾਂ ਦੇ ਗੋਲੀ ਜਿਹੜੇ ਜਿਹੜੇ ਪੁਲਿਸ ਆਈ ਸੀ, ਉਹ ਉਹਨਾਂ ਤੋਂ ਕੋਈ ਪਹਿਲੇ ਵੀ ਕ੍ਰਿਮੀਨਲ ਕੇਸ ਵਗੈਰਾ?
ਤੇ ਹਾਂਜੀ ਹਾਂਜੀ, ਕਾਫੀ ਦੇਰ ਦਾ ਕ੍ਰਿਮੀਨਲ ਕੇਸ ਚੱਲਦਾ। ਹੁਣ ਵੀ ਥੋੜੇ ਦਿਨ ਪਹਿਲਾਂ ਆਪਾਂ FACEBOOK ਤੇ ਇੱਕ ਵੀ ਬੱਚੇ, ਹਾਂਜੀ, ਬੱਚੇ ਸਾਰੇ ਸਾਈਕਲਿੰਗ ਕਰਦੇ ਆ, ਬੱਚੇ ਖੇਡਦੇ ਆ, ਕਈ ਵਾਰੀ ਬੱਚੇ ਦਸ ਦਸ ਵਜੇ ਤੱਕ ਉੱਥੇ ਬੈਠੇ ਰਹਿੰਦੇ।
ਲੱਗਦਾ ਕੁਆਟਰ ਹੈਗੇ, ਬੱਚੇ ਘੁੰਮਦੇ ਰਹਿੰਦੇ ਸ਼ਾਮ ਦੇ ਵੇਲੇ, ਇਸ ਤਰ੍ਹਾਂ ਦੀ ਕੋਈ ਘਟਨਾ ਹੋ ਜਾਏ।
ਵੀ ਸਾਨੂੰ ਤਾਂ ਬਹੁਤ ਜ਼ਿਆਦਾ ਆਪਣੇ ਬੱਚਿਆਂ ਦੀ ਵਰੀਡ ਰਹਿੰਦੇ ਆ, ਇਸੇ ਕਰਕੇ ਹੀ ਕਿ ਬ- ਕਿਸੇ ਜਿਸ ਤਰ੍ਹਾਂ ਹੁਣ ਮੈਂ ਘਰ ਨਹੀਂ ਹੈਗੀ, ਪੁਲਿਸ ਵਾਲੇ ਨੇ ਮੇਰੇ ਬੇਟੇ ਨੂੰ ਇਹ ਕਿਹਾ ਕਿ ਤੂੰ ਇੱਥੋਂ ਦਾ ਰਹਿਣ ਵਾਲਾ ਨਹੀਂ, ਚੱਲ। ਜੇ ਮੇਰੇ ਬੇਟੇ ਨੂੰ ਨਾਲ ਲੈ ਜਾਂਦੇ ਤੇ ਫਿਰ ਨਾ ਮੇਰਾ ਬੱਚਾ ਕਿਸੇ ਗੱਲ 'ਚ ਨਾ ਕੋਈ ਬਾਤ 'ਚ।
ਹੂੰ ਸਮਝਦੇ ਨਾ ਤਾਂ ਇਲਾਕਾ ਤੁਹਾਡੇ ਜਿਹੜੇ ਤੇ ਰਹਿਣ ਉਹਨਾਂ ਨੂੰ ਖਤਰਾ ਹੈਗਾ ਜੀ।
ਬਹੁਤ ਜ ਬਹੁਤ ਖਤਰਾ ਵਾ ਜੀ। ਇੱਥੇ ਕੋਈ ਉਹ ਹੈ ਨਹੀਂ ਆ, ਕੋਈ ਅਫਸਰ ਕੋਈ ਸਟੈਪ ਨਹੀਂ ਚੱਕਦਾ।
ਹੂੰ
ਸਾਨੂੰ ਇੰਨੀ ਇੱਥੇ ਪਰੇਸ਼ਾਨੀ ਬਣੀ ਰਹਿੰਦੀ ਹੈ ਨਾ ਕਿ ਬਹੁਤ ਜ਼ਿਆਦੀ, ਕਿ ਕਿਹੜੇ ਵੇਲੇ ਕੀ।
ਲੱਗਦਾ ਸਰਕਾਰੀ ਕੁਆਟਰ ਹੈਗੇ ਤੇ ਸੇਫਟੀ ਚਾਹੀਦੀ।
ਨਹੀਂ, ਬਿਲਕੁਲ ਕੋਈ ਇੱਥੇ ਸਰਕਾਰੀ ਕੁਆਟਰਾਂ ਵਾਲਾ ਕੋਈ ਸੇਫਟੀ ਨਹੀਂ ਹੈਗੀ। ਸਰਕਾਰੀ ਕੁਆਟਰਾਂ ਵਾਲਾ ਇੱਥੇ ਕੋਈ ਹਾਲ ਨਹੀਂ ਜੋ ਹੈਗਾ।
ਤੇ ਨਹੀਂ, ਜਿਹੜੀ ਗੋਲੀ ਚੱਲੀ, ਪੁਲਿਸ ਦੇ ਹੁੰਦੇ ਚੱਲੀ ਗੋਲੀ?
ਹਾਂਜੀ, ਪੁਲਿਸ ਦੇ ਸੀਏ ਸਟਾਫ।
ਇਹ ਹਵਾਈ ਫਾਇਰ ਹੋਇਆ ਕਿ ਕਿਸ ਤਰ੍ਹਾਂ ਆਇਆ, ਪਤਾ ਲੱਗਾ ਕੁਝ?
ਇਹ ਪਤਾ ਨਹੀਂ ਹੁਣ ਹਵਾਈ ਫਾਇਰ ਕੀਤਾ ਕਿ ਕੀ ਕੀਤਾ ਵਾ।
ਕੋਈ ਬ- ਕੋਈ ਬੰਦੇ ਵੀ ਲੈ ਕੇ ਗਏ ਪੁਲਿਸ ਮੁਲਾਜ਼ਮ?
ਹਾਂਜੀ, ਚਾਰ ਸ਼ਾਇ- ਚਾਰ ਜਣਿਆਂ ਨੂੰ ਸ਼ਾਇਦ ਲੈ ਗਏ ਆ।
ਮੈਂ ਇੱਥੇ ਹੀ ਰਹਿੰਦੀ ਹਾਂ, ਪੰਦਰਾਂ ਨੰਬਰ ਕੁਆਟਰ 'ਚ ਰਹਿੰਦੀ ਹਾਂ।
ਅ ਕੀ ਕਿਹੜੀ ਜਗ੍ਹਾ ਗਈ ਹੈ ਜੀ?
ਹਾਂਜੀ, ਇਹ ਬਟਾਲਾ ਰੋਡ।
ਇਹ ਕਿਹੜੀ ਜਗ੍ਹਾ? ਹਾਂਜੀ।
ਤੇ ਇਹ ਸੈਕਿੰਡ ਟਾਈਮ ਹੋ ਚੁੱਕਾ, ਪਹਿਲੇ ਵੀ। ਅਸੀਂ ਸਾਰੇ ਬੱਚਿਆਂ ਵਾਲੇ ਆ, ਸਾਨੂੰ ਸਭ ਨੂੰ ਖਤਰਾ ਹੈਗਾ।
ਅੱਜ ਹੋਇਆ ਕਿ ਅੱਜ ਗੱਲ ਕੀ ਹੋਈ ਹੈ ਜੀ?
ਅੱਜ ਮੈਂ ਦਰਬਾਰ ਸਾਹਿਬ ਗਈ ਸੀ, ਮੈਂ ਆ ਕੇ ਮੈਨੂੰ ਪਿੱਛੇ ਫੋਨ ਗਿਆ ਨਾਲ ਦੇ ਚੌਦਾਂ ਨੰਬਰ ਕੁਆਟਰ ਕਿ ਗੋਲੀ ਚੱਲੀ ਆ। ਬੱਚੇ ਕਾਰਨ, ਕਿਉਂਕਿ ਮੇਰੀ ਬੇਟੀ ਵੀ ਇਕੱਲੀ ਘਰ ਰਹਿੰਦੀ, ਸਾਨੂੰ ਸਭ ਨੂੰ ਖਤਰਾ ਹੈਗਾ।
ਹੂੰ
ਇਹ ਸੈਕਿੰਡ ਟਾਈਮ ਹੋ ਚੁੱਕਾ, ਪਹਿਲੇ ਵੀ ਗੋਲੀ ਚੱਲੀ ਆ।
ਇਹ
ਅੱਜ ਪੁਲਿਸ ਵਗੈਰਾ ਵੀ ਆਈ ਸੀ ਕਹਿੰਦੇ, ਤੇ ਕੋਈ ਬੰਦੇ ਵੀ ਫੜ ਕੇ ਲੈ ਗਏ ਆ?
ਹਾਂਜੀ ਹਾਂਜੀ, ਆਈ ਆ। ਹਾਂਜੀ ਹਾਂਜੀ।
ਇਹ ਜਿਹੜਾ ਇਲਾਕਾ ਜਿੱਥੇ ਤੁਸੀਂ ਰਹਿੰਦੇ, ਇਹ ਜਿਨ੍ਹਾਂ ਤੇ ਗੋਲੀ ਚੱਲੀ ਹੈ, ਜਿਨ੍ਹਾਂ ਨੇ ਚਲਾਈ, ਉਹ ਕੀ ਮੈਟਰ ਕੀ ਹੈ, ਥੋੜਾ ਪਤਾ ਪਤਾ ਲੱਗੇ।
ਇਹ ਤਾਂ ਨਹੀਂ ਪਤਾ ਹੈਗਾ, ਇਹ ਕਾਫੀ ਦਿਨਾਂ ਦੇ ਫਰਾਰ ਹੈਗੇ ਸੀ। ਕਹਿੰਦੇ ਪਹਿਲਾਂ ਵੀ ਇਹਨਾਂ ਨੇ ਕਿਤੇ ਜਾ ਕੇ ਲੁੱਟਿਆ ਹੋਇਆ ਹੈ।
ਅੱਛਾ, ਮੈਂ ਲੁੱਟ ਖੋਹ ਵਾਲੇ ਬੰਦੇ ਸੀ ਜਿਨ੍ਹਾਂ ਤੇ ਅੱਜ ਪੁਲਿਸ ਮਗਰ ਲੱਗੀ ਸੀ, ਤੁਹਾਡੇ ਕਹਿਣ ਦਾ ਮਤਲਬ।
ਲੁੱਟ ਖੋਹ ਵਾਲੇ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਜੀ, ਮੇਰਾ ਨਾਮ ਦਮਨ ਹੈਗਾ। ਮਤਲਬ ਕਿ ਅਸੀਂ ਕੁਆਟਰ ਦੇ ਰਹਿਣ ਵਾਲੇ ਹੈਗੇ ਆ ਇੱਥੇ ਚੌਵੀ ਨੰਬਰ ਕੁਆਟਰ 'ਚ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ, ਅ- ਅੱਜ ਕੀ ਗੱਲ ਹੋਈ ਹੈ ਜੀ?
ਅੱਜ ਇਹੀ ਪ੍ਰੋਬਲਮ ਹੋਈ ਹੈ ਕਿ ਅਸੀਂ ਮੈਂ ਤੇ ਮੇਰੀ ਬੇਟੀ ਬਾਹਰ ਗਈ ਦੀ ਤੇ ਆ ਕੇ ਪਤਾ ਚੱਲਿਆ ਕਿ ਇੱਥੇ ਤਿੰਨ ਚਾਰ ਗੱਡੀਆਂ ਖੜੀਆਂ ਹੋਈ ਹੈ ਤੇ ਇੱਧਰ ਵਾਲੇ ਕੁਆਟਰ ਵਾਲਿਆਂ ਨੇ ਦੱਸਿਆ ਕਿ ਮਤਲਬ ਕਿ ਇੱਦਾਂ ਇੱਦਾਂ ਫਾਇਰ ਹੋਏ ਇੱਥੇ।
ਤੇ ਕਾਫੀ ਅ, ਲੋਕਾਂ ਲੈ ਕੇ ਗਏ, ਬੱਚੇ ਵੀ ਡਰ ਗਏ। ਕੋਠੇ ਤੇ ਕਦੇ ਵੇਲੇ ਬੱਚੇ ਖੇਡਦੇ ਵੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ?
ਅ, ਮੇਰੇ ਖਿਆਲ ਛੇ ਸਾਢੇ ਛੇ ਵਜੇ ਦਾ ਟਾਈਮ ਹੈ।
ਹੂੰ ਜਿਨ੍ਹਾਂ ਨੂੰ ਲੈ ਕੇ ਗਈ ਕੋਈ ਉਹਨਾਂ ਦੇ ਵੀ ਪਹਿਲੇ ਕੋਈ ਕ੍ਰਿਮੀਨਲ ਵਗੈਰਾ ਕੇਸ ਵਗੈਰਾ ਦਰਜ ਹੈਗਾ ਜਾਂ ਉਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਆ?
ਕਾਫੀ ਦੇਰ ਤੋਂ ਰਹਿ ਰਹੇ ਨੇ ਇੱਥੇ ਤੇ ਅੱਗੇ ਵੀ ਕਈ ਵਾਰੀ ਹੋ ਚੁੱਕੀ ਹੈ ਲੜਾਈ ਸਾਰਿਆਂ ਨਾਲ।
ਹੂੰ
ਪਰ
ਕੰਮ ਕੀ ਕਰਦੇ ਹੋ ਜਿਹੜੇ ਜਿਨ੍ਹਾਂ ਨੂੰ ਅੱਜ ਪੁਲਿਸ ਵਾਲੇ ਲੈ
ਇਹ ਕੰਮ ਤੇ ਅ, ਦਫ਼ਤਰ ਉਹਨਾਂ ਦੇ ਪਾਪਾ ਲੱਗੇ ਤੇ ਉਹਨਾਂ ਦੇ ਮਤਲਬ ਕਿ ਚੌਂਕੀਦਾਰ ਹੈਗੇ ਆ।
ਹਾਂਜੀ।
ਤੇ ਉਹਨਾਂ ਦੇ ਬੇਸ ਤੇ ਫਿਰ ਬੱਚੇ ਵੀ ਇੱਥੇ ਰਹਿੰਦੇ ਪਏ ਹੁਣ ਤੇ ਉਹ ਹੁਣ ਕੋਈ
ਹੂੰ ਨਹੀਂ ਨਹੀਂ ਜਿਹੜੇ ਬੱਚਿਆਂ ਨੂੰ ਅੱਜ ਪੁਲਿਸ ਲੈ ਗਈ, ਉਹ ਕੀ ਕੰਮ ਕਰਦੇ ਬੱਚੇ, ਕੀ ਕੰਮ ਕਰਦੇ ਕੋਈ ਕ੍ਰਿਮੀਨਲ?
ਬੱਚੇ ਕਿਸ ਕੰਮ?
ਉਹਨਾਂ ਦਾ ਇਹੀ ਹੈ ਕਿ ਚੋਰੀ ਵਗੈਰਾ।
ਅੱਛਾ, ਲੁੱਟਾਂ ਖੋਹਾਂ ਦਾ ਤੁਹਾਡੇ ਕਹਿਣ ਦਾ ਮਤਲਬ ਹੈਗਾ।
ਹਾਂਜੀ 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 ਤੇ ਇਹੀ ਚੀਜ਼ ਹੈਗੀ ਆ।
ਹੂੰ
ਤੇ ਹੁਣ ਬ- ਇਹ ਇਹ ਨਾਲ ਵਾਲੇ ਕੁਆਟਰ ਜਿਹੜੇ, ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ।
ਹੂੰ
ਹੁਣ ਉੱਪਰ ਬੱਚੇ ਤੁਸੀਂ ਮੰਨ ਲਓ ਖੇਡਦੇ ਵੀ ਹੋਣਗੇ, ਕੋਈ ਵੀ ਕੋਠੇ ਤੇ ਸੈਰ ਕਰਦਾ ਹੋਏਗਾ ਤੇ ਉਹ ਉੱਪਰ ਦੀ ਇਕੱਠੇ ਦੌੜਨਗੇ, ਫਾਇਰ ਹੋਏਗਾ, ਕੋਈ ਕਿਸੇ ਨੂੰ ਥੋੜੀ ਪਤਾ ਲੱਗਦਾ ਕਿ ਕਿਹਦੇ ਗੋਲੀ ਚੱਲ ਜਾਏਗੀ।
ਜਦੋਂ ਕੋ- ਹਵਾਈ ਫਾਇਰ ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਸੀ ਕਿੰਨਾ ਜਦੋਂ?
ਕਾਫੀ ਸਾਰੇ ਲੋਕ ਇਕੱਠੇ ਹੋ ਗਏ ਸੀ ਇੱਥੇ।
ਸਮਝ ਤੇ ਸਹਿਮ ਕੇ ਸਹਿਮ ਦਾ ਮਾਹੌਲ ਬਣ ਗਿਆ ਸੀ, ਡਰ ਦਾ ਮਾਹੌਲ ਬਣ ਗਿਆ।
ਸਹਿਮ ਤੇ ਸਾਰੇ ਗਏ ਹੀ, ਹੁਣ ਇੱਕ ਗੋਲੀ ਚੱਲਦੀ ਹੋਵੇ ਤੇ ਸਾਰਿਆਂ ਨੂੰ ਪਰੇਸ਼ਾਨੀ ਤਾਂ ਹੁੰਦੀ ਹੈ ਫਿਰ ਤੇ ਆਂਢ ਗੁਆਂਢ ਵੀ।
ਵੈਸੇ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਹੁਣ ਸਰਕਾਰ ਕੋ ਕੀ ਮੰਗ ਕਰਦੇ? ਸਰਕਾਰੀ ਕੁਆਟਰ ਤੁਸੀਂ ਰਹਿੰਦੇ ਹੋ ਤੇ ਸੇਫ ਨਹੀਂ ਹੈਗਾ ਸਰਕਾਰ।
ਮੰਗਦੇ ਇਹੀ ਕਰਦੇ ਕਿ ਕੋਈ ਸੇਫਟੀ ਹੋਣੀ ਚਾਹੀਦੀ, ਚੌਂਕੀਦਾਰ ਵਗੈਰਾ ਹੋਣਾ ਚਾਹੀਦਾ ਇੱਥੇ ਕਿ ਕੋਈ ਫਾਲਤੂ ਕੋਈ ਅੰਦਰ ਨਾ ਆ ਸਕੇ।
ਇਹ ਅੱਗੇ ਵੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਈ, ਕੋਈ ਗੋਲੀ ਵਗੈਰਾ ਦੀ?
ਕਾਫੀ ਵਾਰੀ ਕਾਫੀ ਵਾਰੀ ਹੋ ਚੁੱਕੀ ਆ।
ਇਹੀ ਜਗ੍ਹਾ ਤੇ ਹੋਈ ਹੈ ਜਾਂ?
ਇਹੀ ਜਗ੍ਹਾ ਤੇ ਹੋਈ ਹੈ।
ਅੱਛਾ, ਮਤਲਬ ਇਹ ਜਿੰਨਾ ਤੇ ਗੋਲੀ ਚੱਲੀ ਉਹ ਕ੍ਰਿਮੀਨਲ ਰਿਕਾਰਡ ਮਤਲਬ ਹੈਗਾ ਉਹਨਾਂ ਦਾ ਬਹੁਤ
ਹਾਂਜੀ ਹਾਂਜੀ ਹੈਗਾ ਇਹਨਾਂ ਦਾ।
ਠੀਕ।
ਠੀਕ।